ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕਿਸਾਨ ਵੀਰੋ, ਅੱਜ ਫਿਰ ਬਾਸਮਤੀ ਦੇ ਤਾਜ਼ਾ ਰੇਟ ਲੈ ਕੇ ਹਾਜ਼ਰ ਹੋਏ ਹਾਂ ਜੀ ਤੇ ਕਰਦੇ ਹਾਂ ਗੱਲਬਾਤ ਅੱਜ ਮੰਡੀਆਂ ਦੇ ਵਿੱਚ ਬਾਸਮਤੀ ਦਾ ਤਾਜ਼ਾ ਰੇਟ ਕੀ ਰਿਹਾ। ਜਿਹੜੇ ਵੀ ਕਿਸਾਨ ਵੀਰ ਆਪਣੇ ਪੇਜ ਨੂੰ YouTube ਤੇ ਦੇਖ ਰਹੇ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਜਿਹੜੇ ਕਿਸਾਨ ਵੀਰ ਆਪਣੀਆਂ ਜਿਹੜੀਆਂ ਵੀਡੀਓ Facebook ਤੇ ਵੇਖਦੇ ਤਾਂ Facebook page ਨੂੰ ਫੋਲੋ ਕਰ ਲਓ। ਹਰ ਰੋਜ਼ ਆਪਾਂ ਤੁਹਾਡੇ ਲਈ ਬਾਸਮਤੀ ਦੇ ਤਾਜ਼ਾ ਰੇਟ ਲੈ ਕੇ ਆਇਆ ਕਰਾਂਗੇ। ਤੇ ਕਿਸਾਨ ਵੀਰੋ, ਸਭ ਤੋਂ ਪਹਿਲਾਂ ਮੰਡੀ ਹੈ ਜੀ ਗੰਗਤੋਹ ਮੰਡੀ। ਗੰਗਤੋਹ ਮੰਡੀ ਦੇ ਵਿੱਚ 1509 ਬਾਸਮਤੀ ਦਾ ਰੇਟ ਅੱਜ 2600 ਤੋਂ ਲੈ ਕੇ 2900 ਤੇ 41 ਰੁਪਏ ਰਿਹਾ ਜੀ। ਅਗਲੀ ਮੰਡੀ ਹੈਗੀ ਹੈ ਜੀ ਗੜ੍ਹਮੁਕਤੇਸ਼ਵਰ ਮੰਡੀ। ਇੱਥੇ ਜਿਹੜਾ 1509 ਦਾ ਰੇਟ ਆ 2700 ਤੋਂ ਲੈ ਕੇ 2900 ਰੁਪਏ ਤੱਕ ਰਿਹਾ ਕਿਸਾਨ ਵੀਰੋ। ਤੇ ਅਗਲੀ ਮੰਡੀ ਆ ਕਿਸਾਨ ਵੀਰੋ ਡਬਈ ਮੰਡੀ। ਡਬਈ ਮੰਡੀ ਦੇ ਵਿੱਚ 1509 ਬਾਸਮਤੀ ਦਾ ਰੇਟ 2700 ਤੋਂ ਲੈ ਕੇ 2900 ਰੁਪਏ ਰੇਟ ਰਿਹਾ ਜੀ ਅੱਜ। ਤੇ ਅਗਲੀ ਮੰਡੀ ਆ ਕਰਨਾਲ ਮੰਡੀ ਹੈ ਜੀ ਕਿਸਾਨ ਵੀਰੋ। ਕਰਨਾਲ ਮੰਡੀ ਦੇ ਵਿੱਚ 1509 ਬਾਸਮਤੀ ਦਾ ਰੇਟ ਅੱਜ 2750 ਤੋਂ ਲੈ ਕੇ 2850 ਤੱਕ ਰਿਹਾ ਜੀ। ਤੇ ਅਗਲੀ ਮੰਡੀ ਆ ਕਿਸਾਨ ਵੀਰੋ ਬੁਲੰਦਸ਼ਹਿਰ ਮੰਡੀ। ਬੁਲੰਦਸ਼ਹਿਰ ਮੰਡੀ ਦੇ ਵਿੱਚ 1509 ਬਾਸਮਤੀ ਦਾ ਅੱਜ ਰੇਟ 2700 ਤੋਂ ਲੈ ਕੇ 2941 ਰੁਪਏ ਰਿਹਾ ਜੀ। ਅਗਲੀ ਮੰਡੀ ਆ ਕਿਸਾਨ ਵੀਰੋ ਨਰੇਲਾ ਮੰਡੀ। ਨਰੇਲਾ ਮੰਡੀ ਦੇ ਵਿੱਚ ਆ ਜਿਹੜੀ 1509 ਬਾਸਮਤੀ ਅੱਜ 3000 ਰੁਪਏ ਨੂੰ ਵਿਕੀ ਹੈ ਜੀ। ਤੇ ਅਗਲੀ ਨਰੇਲਾ ਮੰਡੀ ਦੇ ਵਿੱਚ ਅਗਲੀ ਵੈਰਾਈਟੀ ਹੈਗੀ ਆ ਕਿਸਾਨ ਵੀਰੋ 1718 ਬਾਸਮਤੀ। 1718 ਬਾਸਮਤੀ ਦਾ ਰੇਟ ਅੱਜ 3400 ਤੋਂ ਲੈ ਕੇ 3600 ਰੁਪਏ ਰੇਟ ਰਿਹਾ ਜੀ 1718 ਦਾ ਨਰੇਲਾ ਮੰਡੀ ਦੇ ਵਿੱਚ। ਅਗਲੀ ਮੰਡੀ ਆ ਕਿਸਾਨ ਵੀਰੋ ਸ਼ਾਹਜਹਾਨਪੁਰ ਮੰਡੀ। ਸ਼ਾਹਜਹਾਨਪੁਰ ਮੰਡੀ ਦੇ ਵਿੱਚ ਜਿਹੜੀ 1121 ਬਾਸਮਤੀ ਆ, ਉਹਦਾ ਰੇਟ ਆ ਜੀ 3200 ਤੋਂ ਲੈ ਕੇ 3400 ਰੁਪਿਆ। ਤੇ PR 13 ਦਾ ਰੇਟ ਹੈਗਾ ਜੀ 1300 ਤੋਂ ਲੈ ਕੇ 1800 ਤੇ PR 26 ਦਾ ਰੇਟ ਹੈਗਾ ਜੀ 1600 ਤੋਂ ਲੈ ਕੇ 2000। ਤੇ 1509 ਬਾਸਮਤੀ 2600 ਤੋਂ ਲੈ ਕੇ 2800 ਰੁਪਏ ਰਹੀ ਆ ਜੀ ਬੁਲੰਦਸ਼ਹਿਰ ਮੰਡੀ ਦੇ ਵਿੱਚ। ਅਗਲੀ ਮੰਡੀ ਆ ਕਿਸਾਨ ਵੀਰੋ ਕੋਟਾ ਮੰਡੀ। ਕੋਟਾ ਮੰਡੀ ਦੇ ਵਿੱਚ 1509 ਆ ਜਿਹੜੀ 2500 ਤੋਂ ਲੈ ਕੇ 2750 ਰੁਪਏ ਰੇਟ ਰਿਹਾ ਜੀ ਅੱਜ। ਤੇ 1718 ਜਿਹੜੀ ਕੋਟਾ ਮੰਡੀ ਦੇ ਵਿੱਚ 3000 ਤੋਂ ਲੈ ਕੇ 3400 ਰੁਪਏ ਤੱਕ ਰਹੀ ਹੈ। ਤੇ ਪੂਸਾ ਬਾਸਮਤੀ ਹੈ ਜਿਹੜੀ 2800 ਤੋਂ ਲੈ ਕੇ 3000 ਰੁਪਏ ਤੱਕ ਰਹੀ ਹੈ। ਨਰੇਲਾ ਮੰਡੀ ਦੇ ਵਿੱਚ 1509 ਆ ਜਿਹੜੀ 3000 ਨੂੰ ਵਿਕੀ ਹੈ ਤੇ 1718 3400 ਤੋਂ ਲੈ ਕੇ 3600 ਰੁਪਏ ਰੇਟ ਰਿਹਾ ਮਿੱਤਰੋ। ਤੇ ਇਹ ਸੀ ਅੱਜ ਦੇ ਬਾਸਮਤੀ ਦੇ ਰੇਟ। ਰੋਜ਼ਾਨਾ ਰੇਟ ਦੇਖਣ ਲਈ ਆਪਣੇ YouTube channel ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਜਰੂਰ ਕਰਕੇ ਦੱਸਿਆ ਕਰੋ ਆਪਣਾ ਰੇਟ ਦੱਸਣ ਦਾ ਤਰੀਕਾ ਸਹੀ ਆ ਜਾਂ ਕਿਵੇਂ ਲੱਗਦਾ ਤੁਹਾਨੂੰ। ਜੇ ਕੋਈ ਗਲਤੀ ਹੁੰਦੀ ਹੈ ਤਾਂ ਜਰੂਰ ਦੱਸ ਦਿਆ ਕਰੋ। ਧੰਨਵਾਦ ਜੀ। ਆਪਾਂ ਜਿਹੜੀ ਤੁਹਾਡੀ ਸਾਰੀ ਗੱਲਬਾਤ ਸੁਣਾਂਗੇ ਤੇ ਆਪਾਂ ਜੇ ਕੋਈ ਗਲਤੀ ਹੋਈ ਤਾਂ ਉਹਨੂੰ ਦਰੁਸਤ ਜਰੂਰ ਕਰਾਂਗੇ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਨਾ ਤੇ ਪੇਜ ਨੂੰ ਜਰੂਰ ਫੋਲੋ ਕਰਨਾ।